ਵੇਖੋ ਮੈਨ ਲੱਗਦਾ ਵੀ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਜਦੋਂ ਕੁਦਰਤੀ ਆਫਤ ਆਉਂਦੀ ਹੈ ਉਹਨੂੰ ਮੇਰੇਖਣਾ ਚਾਹੀਦਾ ਸੋ ਇਹ ਸਾਡੀ ਡਿਊਟੀ ਵੀ ਹੈ ਫਰਜ ਵੀ ਹੈ ਨਮਾਇंदे ਹੋਣ ਦੇ ਨਾਤੇ ਸਾਡੀ ਡਿਊਟੀ ਫਰੋਜਿਪੁਰ ਦੇ ਇਲਾਕੇ ਦੇ ਵਿੱਚ ਲੱਗੀ ਹੈ ਉੱਥੇ ਅਸੀਂ ਆਪ ਦੇ ਵੱਲੋਂ ਰਾਸ਼ਨ ਦੇ ਜਿਹੜੀ ਕੀਤੀ ਹੋਈ ਪੈਕਿੰਗ ਹੈ ਉੱਥੇ ਭਜਵਾ ਰਹੇ ਹਾਂ ਇਹ ਤੋਂ ਪਹਿਲਾਂ ਵੀ ਸਾਡੀਆਂ ਚਾਰ ਗੱਡੀਆਂ ਜਿਹੜੀਆਂ ਜਾ ਚੁੱਕੀਆਂ ਤੇ ਹੁਣ ਵੀ ਇੱਕ ਸਾਡੀ ਟੀਮ ਉੱਥੇ ਵੈਸੇ ਵੀ ਹੜਪੀੜਤਾ ਦੀ ਸਹਾਇਤਾ ਲਈ ਪਹੁੰਚੀ ਵੀ ਹੈ ਤੇ ਅਸੀਂ ਵੀ ਜਾਣਾ ਇਹ ਕੁਝ ਭੇਜਿਆ ਜਾ ਰਿਹਾ ਹੈ। ਇਹਦੇ 'ਚ ਲੋੜੀਂਦਾ ਘਰ ਦਾ ਸਮਾਨ ਆ, ਰਾਸ਼ਨ ਆ। ਦੇ ਆਟਾ ਹੋਰ ਜਿਹੜੀਆਂ ਚੀਜ਼ਾਂ ਲੋੜੀਂਦੀਆਂ ਹੁੰਦੀਆਂ ਉਹ ਸਾਰਾ ਕੁਝ ਕਿੱਟ ਵਾਈਜ਼ ਬਣਾ ਕੇ ਅਸੀਂ ਭੇਜਿਆ। ਹਾਂ, ਐਮਐਨ ਸਰ ਜਿਹੜਾ ਇਹ ਰਾਸ਼ਨ ਆ, ਕੀ ਇਹ ਪ੍ਰਸ਼ਾਸਨ ਤੱਕ ਪਹੁੰਚਾਇਆ ਜਾਏਗਾ ਜਾਂ ਲੋੜਵੰਦਾਂ ਦੇ ਘਰਾਂ ਤੱਕ ਹੀ ਪਹੁੰਚਾਇਆ ਜਾਏਗਾ? ਵੇਖੋ ਸਾਡੀ ਡਿਊਟੀ ਲੱਗੀ ਵੀ ਆ ਹਰ ਇੱਕ ਹਲਕੇ ਦੀ ਹਰ ਇੱਕ ਜਗ੍ਹਾ ਤੇ। ਇਹ ਜਿਹੜਾ ਰਾਸ਼ਨ ਐਸਜੀਐਮ ਫਰੋਇਪੁਰ ਕੋਲੇ ਪਹੁੰਚੂਗਾ ਕਿਉਂਕਿ ਉਹਨਾਂ ਨੂੰ ਉੱਥੋਂ ਦੇ ਹਾਲਾਤਾਂ ਦਾ ਜ਼ਿਆਦਾ ਪਤਾ ਕਿੱਥੇ ਕਿਹੜੀ ਚੀਜ਼ ਦੀ ਲੋੜ ਆ। ਉਹ ਗਾਹ ਡਿਸਟ੍ਰੀਬਿਊਟ ਕਰ ਦੇਣਗੇ। ਇਹਨ ਡੇਟ ਤੋਂ ਹਲਕੇ ਵੱਲੋਂ ਕਿੰਨੀਆਂ ਗੱਡੀਆਂ ਹੁਣ ਤੱਕ ਭੇਜੀਆਂ ਗਈਆਂ ਤੇ ਆਪ ਕਿੰਨੀਆਂ ਵੀ ਗੱਡੀ ਹੈ ਇਹ ਇਹ ਸਾਡੀ 5ਵੀਂ ਹੈ ਜੀ ਤੇ ਇਹ ਗੱਡੀਆਂ ਤੋਂ ਬਿਨਾ ਸਾਡੀਆਂ ਟਰੈਕਟਰ ਟਰਾਲੀਆਂ ਵੀ ਗਈਆਂ ਉੱਥੇ ਤੇ ਕੱਲ ਨੂੰ ਵੀ ਅਸੀਂ 3-4 ਜਿਹੜੀਆਂ ਟਰੈਕਟਰ ਟਰਾਲੀਆਂ ਭੇਜ ਰਹੇ ਹਾਂ ਜੇ ਜਿਹੜੀ ਚੀਜ਼ ਦੀ ਲੋਡ ਆ ਜਿਵੇਂ ਚਾਰੇ ਦੀ ਆ ਜਾਂ ਕਾਸੇ ਦੀ ਵੀ ਉਵੇਂ ਅਸੀਂ ਦਿਨ ਪਰ ਦੇਣਾ ਸੀ ਭੇਜੀ ਜਾਂਦੇ ਹਾਂ ਜੀ ਇਹਦੇ ਨਾਲ ਜਿਵੇਂ ਹੁਣ ਪਾਣੀ ਉੱਥੇ ਪੀਣ ਵਾਲਾ ਹੈ ਨਹੀਂਗਾ ਕੁਝ ਪਾਣੀ ਦਾ ਵੀ ਪ੍ਰਬੰਧ ਕੀਤਾ ਗਿਆ ਹੈਗਾ ਬਿਲਕੁਲ ਬਿਲਕੁਲ ਜਿਵੇਂ ਸਾਨੂੰ ਜਿਹੜੀ ਇਨਸਟਰਕਸ਼ਨ ਆਉਣੀ ਹੈ ਜੀ ਉੱਥੋਂ ਜਿਹੜੀ ਚੀਜ਼ ਦੀ ਲੋਡ ਆ ਉਹਨਾਂ ਨੇ ਸਾਨੂੰ ਦੱਸ ਦੇ